ਕਹਿੰਦੇ ਆ ਅਧੂਰੀ ਜਾਣਕਾਰੀ ਹਮੇਸ਼ਾ ਜਿਹੜੀ ਆ ਉਹ ਖਤਰਨਾਕ ਹੁੰਦੀ ਆ, ਤੇ inderjeet singh ghagha ਇਹ ਹਮੇਸ਼ਾ ਅਧੂਰੀ ਜਾਣਕਾਰੀ ਲੈ ਕੇ ਤੇ ਸਿੱਖਾਂ ਦੇ ਵਿਰੁੱਧ ਜਾਂ ਖਿਲਾਫ ਇਹ ਹਮੇਸ਼ਾ ਬੋਲਦਾ ਰਿਹਾ ਆ। ਤੇ osho ਨੂੰ ਲੈ ਕੇ ਇੱਕ ਘਟਨਾ ਇਹਨੇ ਦੱਸੀ ਕਿ ਦਰਬਾਰ ਸਾਹਿਬ ਉਹ ਮੱਥਾ ਟੇਕਣ ਵਾਸਤੇ ਆਇਆ ਤੇ ਜਦੋਂ ਪਹਿਰੇਦਾਰ ਨੇ ਕਿਹਾ ਵੀ ਤੂੰ ਸਿਰ ਢੱਕ ਆਪਣਾ, ਤੇ ਇਹਨੇ ਕਿਹਾ, osho ਕਹਿੰਦਾ ਵੀ ਰੱਬ ਕਿੱਥੇ ਨਹੀਂ ਆ, ਰੱਬ ਤੇ ਹਰ ਜਗ੍ਹਾ ਤੇ ਮੌਜੂਦ ਆ। ਤੇ ਉਹ ਕਹਿੰਦਾ ਵੀ ਜੀ ਉਸ ਸੇਵਾਦਾਰ ਨੂੰ ਕੋਈ ਉੱਤਰ ਨਹੀਂ ਆਇਆ, ਉਹ ਨਿਰੁੱਤਰ ਹੋ ਗਿਆ। ਤੇ ਇਸ ਤਰ੍ਹਾਂ ਜਿਹੜਾ ਆ ਉਹ ਮਤਲਬ ਉੱਥੋਂ ਜਿਹੜਾ osho ਆ ਬਿਨਾਂ ਮੱਥਾ ਟੇਕ ਕੇ ਤੁਰ ਗਿਆ। ਆ ਤੁਸੀਂ ਸਕਰੀਨ ਦੇ ਉੱਪਰ ਫੋਟੋ ਦੇਖ ਰਹੇ ਹੋ, ਉੱਥੇ osho ਨੇ ਆਪਣਾ ਸਿਰ ਢੱਕਿਆ ਹੋਇਆ ਵਾ ਤੇ ਸੇਵਾਦਾਰ ਉਹਨੂੰ ਜਿਹੜਾ ਉਹ ਚੰਗੀ ਤਰ੍ਹਾਂ ਸਮਝਾ ਰਿਹਾ ਆ। ਪੂਰੀ ਗੱਲਬਾਤ ਹੋਈ, ਇਸ ਦਾ ਜਿਹੜਾ ਜਵਾਬ ਆ ਆ ਵੀਰ ਨੇ ਬਹੁਤ ਵਧੀਆ ਢੰਗ ਦੇ ਨਾਲ ਦਿੱਤਾ ਆ, ਪੂਰੀ ਦਲੀਲ ਦੇ ਨਾਲ। ਸਾਰੀ ਵੀਡੀਓ ਸੁਣਿਓ, ਸ਼ੇਅਰ ਕਰ ਦਿਓ ਤਾਂ ਕਿ ਘੱਗੇ ਤੱਕ ਪਹੁੰਚ ਸਕੇ। ਤੇ ਆਜੋ ਫਿਰ ਆਪਾਂ ਵੀਡੀਓ ਨੂੰ ਜਿਹੜਾ ਉਹ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਸੀਂ ਸਾਰੀ ਆਹ ਵੀਡੀਓ ਸੁਣ ਲਓ ਜਿਹੜੀ ਥੱਲੇ ਨਾਲ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ ਉਹਨਾਂ ਦੀ ਵੀਡੀਓ ਚੱਲ ਰਹੀ ਹੈ, ਪਹਿਲਾਂ ਇਹ ਸੁਣ ਲਓ।
osho ਨੇ ਇਹੋ ਹੀ ਗੱਲ ਖੜੀ ਕੀਤੀ ਸੀ ਰਜਨੀਸ਼ ਨੇ, ਜਦੋਂ ਇਹ ਕਹਿੰਦੇ ਸੀ ਕਿ ਤੁਸੀਂ ਸਿਰ ਢੱਕ ਕੇ ਅੰਦਰ ਜਾਓ। ਉਹ ਕਹਿਣ ਲੱਗਿਆ ਕਾਹਦੇ ਵਾਸਤੇ? ਕਹਿੰਦੇ ਜੀ ਇਹ ਰੱਬ ਦਾ ਘਰ ਹੈ। ਉਹ ਕਹਿਣ ਲੱਗਿਆ ਰੱਬ ਕਿੱਥੇ ਨਹੀਂ ਵਸਦਾ? ਬਾਬਾ ਨਾਨਕ ਤਾਂ ਮੱਕੇ ਜਾ ਕੇ ਵੀ ਕਹਿੰਦੇ ਨੇ ਕਿ ਰੱਬ ਹਰੇਕ ਥਾਂ ਤੇ ਵਸਦਾ ਹੈ ਤੇ ਮੇਰੇ ਪੈਰ ਉੱਧਰ ਕਰ ਦਿਓ ਜਿੱਧਰ ਰੱਬ ਨਹੀਂ ਹੈ। ਤੇ ਉਹ ਵੀ ਨਿਰੁੱਤਰ ਹੋ ਗਏ ਸੀ, ਪਰ ਫਿਰ ਅਖੀਰ 'ਚ ਇਹ ਕਹਿਣਾ ਪਿਆ ਸੀ ਕਿ ਜੀ ਸਾਡੀ ਇਹ ਮਰਿਆਦਾ ਹੈ, ਇੱਧਰਲੇ ਪਾਸੇ ਪੈਰ ਨਹੀਂ ਕਰੀਦੇ। ਤਾਂ ਗੁਰੂ ਨਾਨਕ ਸਾਹਿਬ ਇਹੋ ਜਿਹੀਆਂ ਗੱਲਾਂ ਕਰਦੇ ਰਹੇ ਨੇ। ਤੇ ਜਦੋਂ osho ਨੇ ਇਹ ਗੱਲ ਕਹੀ ਕਿ ਰੱਬ ਕਿੱਥੇ ਨਹੀਂ ਹੈ, ਤਾਂ ਜੇ ਬਾਹਰਲੇ ਪਾਸੇ ਮੈਂ ਸਿਰ ਨੰਗਾ ਕਰੀ ਫਿਰਦਾ ਉੱਥੇ ਕੀ ਰੱਬ ਨਹੀਂ ਹੈ? ਇਹਨਾਂ ਨੂੰ ਕੋਈ ਜਵਾਬ ਨਹੀਂ ਸੀ ਆਇਆ। osho ਬਿਨਾਂ ਮੱਥਾ ਟੇਕੇ ਮੁੜ ਗਿਆ। ਭਾਵ ਕਿ ਇਹਨਾਂ ਕੋਲੇ ਪੜ੍ਹੇ ਲਿਖੇ ਵਿਦਵਾਨ ਇਹਨਾਂ ਗੱਲਾਂ ਦਾ ਜਵਾਬ ਦੇਣ ਵਾਸਤੇ ਅੱਜ ਤੱਕ ਨਹੀਂ ਹੈ।
ਸੋ ਵੀਡੀਓ ਤੁਸੀਂ ਸਾਰੀ ਸੁਣ ਲਈ ਆ। ਪੰਜਾਬੀ ਦੀ ਇੱਕ ਅਖਾਣ ਹੈ ਕਿ ਨੀਮ ਹਕੀਮ ਖਤਰਾ ਏ ਜਾਨ। ਅਧੂਰਾ ਗਿਆਨ ਬੰਦੇ ਲਈ ਹਮੇਸ਼ਾ ਖਤਰਨਾਕ ਹੁੰਦਾ ਹੈ। ਇੰਦਰ ਸਿੰਘ ਘੱਗਾ ਜੀ, ਜਦੋਂ ਰਜਨੀਸ਼ osho ਦਰਬਾਰ ਸਾਹਿਬ ਦੀ ਧਰਤੀ ਤੇ ਆਇਆ ਸੀ ਤਾਂ ਉਹਨੇ ਕਿਹਾ ਸੀ ਕਿ ਰੱਬ ਤੇ ਹਰ ਜਗ੍ਹਾ ਤੇ ਮੌਜੂਦ ਹੈ, ਪਰ ਇੱਥੇ ਕਿਉਂ ਸਿਰ ਢੱਕੀਏ? ਉਹਨੇ ਸ਼ਬਦ ਵਰਤੇ ਸਨ। ਤੇ ਸੇਵਾਦਾਰ ਨੇ ਕਿਹਾ ਸੀ ਜਦੋਂ ਤੈਨੂੰ ਇਸ ਗੱਲ ਦੀ ਸਮਝ ਆ ਹੀ ਗਈ ਹੈ ਕਿ ਰੱਬ ਹਰ ਜਗ੍ਹਾ ਤੇ ਮੌਜੂਦ ਹੈ, ਫਿਰ ਇੱਥੇ ਤੁਸੀਂ ਕੀ ਕਰਨ ਆਏ ਹੋ? ਸਵਾਲ ਕੀਤਾ ਸੀ। ਅੱਗੋਂ ਸੇਵਾਦਾਰ ਨੇ ਬੜੀ ਤਸੱਲੀ ਦੇ ਨਾਲ, ਬੜੇ ਚੰਗੇ ਤਰੀਕੇ ਨਾਲ ਸਮਝਾਇਆ ਸੀ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ ਸਰੀਰ ਤੇ ਕੀ ਕੁਝ ਲੱਗਿਆ ਹੋਇਆ ਹੈ, ਪਰ ਤੁਸੀਂ ਫਿਰ ਵੀ ਕੱਪੜੇ ਕਿਉਂ ਪਾਏ ਨੇ? osho ਨੇ ਜਵਾਬ ਦਿੱਤਾ ਸੀ ਕਿ ਇਹ ਸਮਾਜ ਵਿੱਚ ਵਿਚਰਨ ਦਾ ਕੋਡ ਹੈ। ਤੇ ਸਾਡੇ ਸੇਵਾਦਾਰ ਨੇ ਕਿਹਾ ਸੀ, ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਨੇ, ਕਿ ਇਸੇ ਤਰ੍ਹਾਂ ਜਿਵੇਂ ਸਮਾਜ ਵਿੱਚ ਵਿਚਰਨ ਦਾ ਕੋਡ ਹੈ, ਇਸੇ ਤਰ੍ਹਾਂ ਇਸ ਅਸਥਾਨ ਤੇ ਆਉਣ ਦਾ ਵੀ ਇੱਕ ਕੋਡ ਆਫ ਕੰਡਕਟ ਹੈ, ਇੱਥੋਂ ਦੀ ਇੱਕ ਮਰਿਆਦਾ ਹੈ ਕਿ ਇੱਥੇ ਸਿਰ ਢੱਕ ਕੇ ਆਈਦਾ ਹੈ। ਤੇ ਨਾਲ ਮੈਂ ਥੱਲੇ ਕੁਝ ਤੁਹਾਨੂੰ ਫੋਟੋਆਂ ਦੇ ਰਿਹਾ ਕਿ ਇਹ ਸਾਰੀ ਗੱਲਬਾਤ ਹੋਣ ਤੋਂ ਬਾਅਦ osho ਖੁਦ ਆਪਣਾ ਸਿਰ ਢੱਕ ਕੇ ਦਰ- ਦਰਬਾਰ ਸਾਹਿਬ ਨਮਸਕਾਰ ਕਰਨ ਗਿਆ ਸੀ। ਇਹ ਪੂਰੀ ਜਾਣਕਾਰੀ ਹੈ, ਜੇ ਚੰਗੀ ਲੱਗੀ ਤਾਂ ਇਹਨੂੰ ਇੰਨੀ ਕੁ ਸ਼ੇਅਰ ਕਰ ਦਿਓ ਕਿ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ ਤੱਕ ਪਹੁੰਚ ਜਾਵੇ। ਬਹੁਤ ਬਹੁਤ ਧੰਨਵਾਦ।